ਨੱਕਾ ਫਿੱਟ ਹੋ ਗਿਆ, ਉਹ ਸਾਈਡ ਤੇ ਬਜਰੀ ਰਹਿ ਗਈ।
ਮੈਂ ਕਰਦਾ, ਰੁਕ ਜਾ, ਨੰਬਰ ਉਹਦੇ ਤੋਂ ਲੈਣਾ, ਮੇਰੇ ਕੋਲ ਕਿਹੜਾ ਹੁੰਦਾ, ਤੈਨੂੰ ਪਤਾ ਗਾਹ ਹੋਇਆ।
ਤਸੱਲੀ ਨਾਲ ਲਾ ਦੇ ਮੇਰਾ ਵੀਰ। ਅੱਜ ਡਬਲ ਲਾਈਟ ਚੱਲੀ ਤੇ ਆ ਵਾਹਣ ਭਰਿਆ, ਹੁਣ ਕੱਦੂ ਕਰੀ ਜਾਂਦੇ ਆ। ਬਾਬਾ ਨਾਨਕ ਮਿਹਰ ਕਰੇ। ਮੌਸਮ ਹੈਗਾ ਅੱਜ, ਹਵਾ ਵਗਦੀ ਠੰਡਾ, ਪਰ ਇਸ ਵੇਲੇ ਮੌਸਮ ਬਹੁਤ ਘੈਂਟ ਹੁੰਦਾ ਬਈ। ਚਿੜੀਆਂ, ਜਾਨਵਰ ਚੀਂ ਚੀਂ ਕਰਦੇ ਸਾਰੇ। ਬਾਈ ਵਾਸਤੇ ਚਾਹ ਲਿਆਉਂਦੇ ਆ, ਨਾਲੇ ਆਪ ਪੀਂਦੇ ਆ। ਕੇਰਾਂ ਦਾ ਪੀ ਆਇਆ ਸੀ ਚਾਰ ਵਜੇ। ਆ ਰਾਤ ਦੇ ਐਂ ਤੁਰੇ ਫਿਰਦੇ ਆ, ਅੱਜ ਤਾਂ ਸੁੱਤੇ ਵੀ ਨਹੀਂ। ਬਸ ਆਹੀ ਦੋ ਚਾਰ ਦਿਨਾਂ ਤੇ ਮੁੜ ਕੇ ਨਜ਼ਾਰੇ ਆ, ਝੋਨਾ ਲਾ ਕੇ ਵਿਹਲੇ ਨਜ਼ਾਰਿਆਂ ਦੇ। ਆ ਜਾ ਵੇ ਮਿੱਤਰਾ, ਚਾਹ ਪੀ ਲਾ ਕਰਾਂ। ਕਿਆ ਵਿਊ ਹੈ ਬਈ, ਆਹਾ ਹਾ ਹਾ। ਸਵੇਰੇ ਸਵੇਰੇ ਤਾਂ ਨਾ ਨਜ਼ਾਰਾ ਆ ਜਾਂਦਾ ਖੇਤ ਸੱਚੀ। ਇਸ ਵੇਲੇ ਤਾਂ ਸੂਰਜ ਵੀ ਚੜ੍ਹਦਾ ਸੋਹਣਾ ਲੱਗਦਾ, ਦੁਪਹਿਰੋਂ ਬਾਅਦ ਹੀ ਤਪਸ਼ ਮਾਰਦਾ। ਇਹ ਜਿਹੜੇ ਆਪਣੇ ਰਾਹ ਪਾਈਪ ਲਾਈਨ ਪਈ ਆ, ਉਹਦੇ ਅੱਜ ਨੱਕੇ ਲੈਣ ਆਏ ਸੀ ਸਰਾਏ ਨਾਗਾ। ਤੇ ਆ ਵੇਖੋ ਫੈਕਟਰੀ, ਇੱਥੇ ਨੱਕੇ ਨੱਕੇ ਬਣੇ ਪਏ ਆ, ਹੌਦੀਆਂ ਸਾਰਾ ਕੁਝ ਬਣਿਆ ਪਿਆ। ਤੇ ਪਿੰਡੋਂ ਆਏ ਸੀ ਦੋ ਤਿੰਨ ਜਣੇ, ਤੇ ਆ ਚੌਵੀ ਇੰਚੀ ਨੱਕੇ ਆਪਾਂ ਲੈ ਕੇ ਚੱਲਦੇ ਆ। ਤੇ ਸਰਾਏ ਨਾਗਾ ਫੈਕਟਰੀ ਆ ਵੀ ਬਹੁਤ ਤਗੜੀ, ਪਾਈਪਾਂ ਪੂਪਾਂ ਸਾਰੀਆਂ ਇੱਥੋਂ ਹੀ ਗਈਆਂ ਆਪਣੇ। ਆਹ ਵੇਖੋ ਤੁਸੀਂ ਕਿੱਡੇ ਕਿੱਡੇ ਰੋਕਣ ਵਾਸਤੇ ਲਾਏ ਆ, ਜਾਣੀ ਅੱਗੇ ਪਾਣੀ ਰੋਕਣ ਤੋਂ। ਆ ਬਹੁਤ ਵਧੀਆ ਸਾਰੇ ਨੱਕੇ ਬਣੇ ਹੋਏ ਆ। ਲਓ ਜੀ, ਆਹ ਨੱਕਾ ਚੌਵੀ ਇੰਚੀ, ਆਹ ਦੇਖ ਲਓ, ਪੂਰਾ ਚੀਜ਼ ਆ ਤੇ ਮਹਿੰਗੀ ਬਹੁਤ, ਪੰਜ ਹਜ਼ਾਰ ਰੁਪਈਏ ਦਾ ਆਇਆ। ਹੋ ਹੋ ਹੋ, ਬਹੁਤ ਮਹਿੰਗਾਈ ਆ ਬਈ, ਬਹੁਤ ਮਹਿੰਗਾ ਜਲਸਾ। ਆਪਦਾ ਨੱਕਾ ਲਾਉਣਾ ਆਪਾਂ ਪ੍ਰਾਈਵੇਟ, ਸਰਕਾਰੀ ਨਹੀਂ ਆਪਣੇ ਆਪਾਂ ਨੂੰ ਮਿਲਿਆ। ਉਹ ਫਿਰ ਤੁਹਾਨੂੰ ਫੇਰ ਦੱਸੂੰਗਾ ਵੀ ਕਿਉਂ ਨਹੀਂ ਮਿਲਿਆ। ਤੇ ਹੁਣ ਤਾਂ ਧੁੱਪ ਬਹੁਤ ਆ, ਸੀਆ ਲੱਗਾ, ਦੋ ਵੱਜ ਗਏ ਬਈ ਆਉਂਦੇ ਹੁਣ। ਜੀਪ ਤੇ ਗਏ ਸੀ ਪਿੰਡੋਂ ਤੇ ਹੋ ਹੋ ਹੁਣ ਤਾਂ ਜਾ ਕੇ ਤੇ ਮੈਂ ਤਾਂ ਏਸੀ 'ਚ ਵੜਦਾ। ਅੱਜ ਤਪਸ਼ ਬਹੁਤ ਜ਼ਿਆਦੇ ਆ, ਬੁਰੇ ਹਾਲ ਹੋਏ ਪਏ ਆ। ਹੈਲੋ, ਕਿਵੇਂ ਹੋ? ਹਾਂ, ਇੱਥੇ ਆ ਨਜ਼ਾਰਾ, ਮਰ ਗਏ ਠੰਡ ਗਰਮੀ 'ਚ। ਹੋ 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 ਹੋ। ਆਉਣ ਸਾਰ ਹੀ ਮੈਨੂੰ ਮਿਲ ਗਏ ਚੌਲ। ਟਾਈਮ ਹੋ ਗਿਆ ਸੀ ਪੌਣੇ ਤਿੰਨ ਦਾ, ਥੋੜੇ ਲੇਟ ਹੀ ਬਣਾਏ ਆ ਉਸਤਾਦ।
ਹਾਂਜੀ, ਮੈਂ ਕਿਹਾ ਤੁਸੀਂ ਵੀ ਆ ਜਾਓਗੇ, ਚਲ।
ਲਓ ਜੀ, ਆਲੂ ਗੰਢਿਆਂ ਵਾਲੇ ਤੜਕੇ ਵਾਲੇ ਹੈਗੇ ਚੌਲ, ਨਾਲ ਹੈਗਾ ਦਹੀਂ। ਚਲੋ ਪਾਓ ਪਲੇਟਾਂ 'ਚ ਖਾਈਏ, ਭੁੱਖ ਬਹੁਤ ਲੱਗੀ ਪਈ ਆ। ਹੁਣ ਤਾਂ ਰਾਹ 'ਚ ਕੁਲਫੀ ਖਾਧੀ ਬਸ ਇੱਕ ਇੱਕ, ਹੋਰ ਨਹੀਂ ਕੁਛ ਖਾਧਾ। ਆ ਮਿਕਸ ਕਰ ਦਿਓ ਉਸਤਾਦ ਜੀ। ਦਰਪੀਤ, ਹੋ ਗਿਆ ਵਰਕ?
ਹਾਂਜੀ। ਹਾਂਜੀ।
ਆਹ ਤਾਂ ਹਜੇ ਵੀ ਬੈੱਡ ਤੇ ਕਾਪੀਆਂ ਪਈਆਂ ਇਹਦੀਆਂ ਤਾਂ।
ਆ ਸਾਈਜ਼ ਦੀਆਂ
ਹੂੰ ਰਹਿੰਦਾ ਖੁਸ਼ ਕਿੰਨਾ ਕੰਮ?
ਮੇਰਾ ਥੋੜਾ ਜਿਹਾ ਰਹਿ ਗਿਆ।
ਤੂੰ ਤਾਂ ਕਹਿੰਦਾ ਕੱਲ ਥੋੜਾ ਜਿਹਾ ਰਹਿੰਦਾ।
ਨਹੀਂ, ਕੱਲ ਤੁਸੀਂ ਤਰਨ ਨਹੀਂ ਦਿੱਤਾ ਤੁਸੀਂ।
ਅੱਛਾ, ਫਿਰ ਸ਼ਾਮ ਨੂੰ ਕੀਤਾ ਨਹੀਂ। ਓਏ ਇੱਛਾ ਆ ਗਈ। ਚਲੋ ਪਾਓ ਜੀ। ਹਾਂਜੀ ਉਸਤਾਦ ਜੀ, ਕਿਵੇਂ ਹੋ?
ਵਧੀਆ, ਠੀਕ ਠਾਕ।
ਚਲੋ ਮੇਰੀ ਪਲੇਟ।
ਤੁਸੀਂ ਥਾਲੀ 'ਚ ਹੀ ਖਾਣੇ ਆ।
ਅੱਛਾ, ਵਿੱਚੇ ਖਾਣੇ ਆ।
ਹਾਂਜੀ।
ਚਲੋ ਬਈ ਚਲੋ, ਨੱਕਾ ਲੱਗਣਾ ਹੋ ਗਿਆ ਸਟਾਰਟ।
ਪਲੇਟਾਂ ਤਾਂ ਹੈਗੀਆਂ, ਲਿਆਈ ਨਹੀਂ।
ਜਿਹੜਾ ਅੱਜ ਆਪਾਂ ਲੈ ਕੇ ਆਏ ਸੀ ਢੱਕਣ, ਤੇ ਉਹ ਅੱਜ ਲਾਉਣ ਲੱਗੇ ਆ ਬਾਈ, ਲੱਗੇ ਪਏ ਆ। ਪਹਿਲਾਂ ਉਧਰ ਅੱਗੇ ਨੱਕੇ ਲਾ ਕੇ ਆਏ ਤੇ ਹੁਣ ਆਪਣੀ ਵਾਰੀ ਆ ਗਈ। ਸ਼ਾਮ ਹੋ ਗਈ ਆ ਤੇ ਆ ਲਾਸਟ ਨੱਕਾ ਬਾਈਆਂ ਨੇ ਲਾਉਣਾ। ਬਾਈ ਕਿਵੇਂ ਆ? ਠੀਕ ਠਾਕ ਆ? ਵਧੀਆ ਕੰਮ ਕਰ। ਲਓ ਜੀ ਬਾਈ ਬਹੁਤ ਵਧੀਆ ਬਾਈ ਨੱਕੇ ਲਾਉਂਦੇ ਆ ਤੇ ਕਾਫੀ ਨੱਕੇ ਲਾਤੇ ਆ। ਤੇ ਇੱਧਰ ਰੇਤਾ, ਸੀਮੈਂਟ, ਬਜਰੀ ਸਾਰਾ ਨਾਲ ਹੀ ਆ। ਤੇ ਇੱਧਰ ਬਾਈ ਬੈਠੇ। ਬਾਈ ਕਿਵੇਂ ਆ? ਕਾਇਮ ਆ? ਲੋ ਵੀ ਗਰਮੀ ਬਹੁਤ ਆ ਤੇ ਹੁਣ ਥੋੜਾ ਠੰਡਾ ਹੋਇਆ ਤੇ ਬਾਈ ਅੱਜ ਸਾਰਾ ਦਿਨ ਲੱਗੇ ਰਿਹਾ। ਕਿੰਨੇ ਨੱਕੇ ਲਾਤੇ ਵੀ ਹੁਣ ਤੱਕ? ਛੇ ਲੱਗ ਗਏ ਅੱਜ। ਲਓ ਜੀ ਆਪਣੇ ਵਾਹਨ ਚ ਇੱਥੇ ਆ ਲੱਗਣ ਲੱਗਿਆ ਐਦਾਂ ਮੋਰਾ ਕਰਕੇ ਤੇ ਫਿਰ ਤੁਹਾਨੂੰ ਮੈਂ ਲੱਗਦਾ ਅੱਜ ਦਿਖਾਉਣਾ ਵੀ ਨੱਕਾ ਕਿੱਦਾਂ ਲੱਗਦਾ। ਇੱਧਰ ਰਲਾਈ ਜਾਂਦੇ ਬਾਈ ਸੀਮੈਂਟ। ਔਖਾ ਹੀ ਹੁੰਦਾ ਨਾ।
ਬਹੁਤ ਜ਼ਿਆਦਾ ਗਰਮੀ ਬਾਈ ਯਾਰ। ਅੱਜ ਤਾਂ ਮੇਰੇ ਹਿਸਾਬ ਨਾਲ ਅੜਤਾਲੀ ਅੜਤੂਲੀ ਦੇ ਉੱਤੇ ਹੋਊਗਾ ਟੈਂਪਰੇਚਰ ਅੱਜ।
ਹਾਂ, ਅੱਜ ਤਾਂ ਬਹੁਤ ਜ਼ਿਆਦਾ। ਹਾਂ, ਨਹੀਂ ਅੱਜ ਬਹੁਤ ਜ਼ਿਆਦਾ ਗੁੰਮ ਵੀ ਸੀਗਾ ਨਾ ਨਾਲ, ਹੁਮਸ ਜੀ ਬਾਹਲੀ ਸੀਗੀ।
ਹਾਂ, ਗੁੰਮ ਬਹੁਤ ਜ਼ਿਆਦਾ ਬਾਬੇ। ਅੱਗੇ ਅਸੀਂ ਨਾ ਨਾਰਮਲੀ ਦੋ ਵਜੇ ਬੈਠਨੇ, ਸਵਾ ਦੋ ਹਨਾ, ਤੇ ਅੱਜ ਅਸੀਂ ਡੇਢ ਵਜੇ ਬੈਠੇ ਤੇ ਤਿੰਨ ਵਜੇ ਨਾ ਸਾਡਾ ਉੱਠਣ ਨੂੰ ਜੀ ਨਹੀਂ ਕਰਦਾ, ਬਸ ਇੱਕ ਸ਼ਰਮੋ ਸ਼ਰਮੀ ਵੀ ਉੱਠਣਾ ਪਿਆ, ਉੱਠਣਾ ਪਿਆ ਵੀ ਹੱਦੋਂ ਜ਼ਿਆਦਾ ਗਰਮੀ ਯਾਰ ਅੱਜ ਤਾਂ।
ਠੀਕ ਆ। ਹੂੰ ਹਾਂ, ਉੱਠਣਾ ਪਿਆ। ਨਹੀਂ ਜੀ ਨਹੀਂ ਕਰਦਾ ਬਾਈ ਯਾਰ। ਹਾਂ, ਉਤੋਂ ਇੰਨੀ ਗਰਮੀ ਆ, ਨਾਲੇ ਬਾਈ ਕੰਮ ਵੀ ਇਹਨਾਂ ਦਾ ਵੇਖ ਲਓ ਤੁਸੀਂ, ਵੇਖ ਲਓ ਵੀ ਹਾਰਡ ਕੰਮ ਆ, ਸਾਰੇ ਹੱਥ ਵੱਢੇ ਜਾਂਦੇ ਆ।
ਹਾਂ, ਕੰਮ ਵੀ ਬਹੁਤ ਸਾਡਾ ਹਾਰਡ ਆ ਬਾਈ। ਇੱਕ ਇਹ ਪੱਥਰ ਪੱਥਰ ਇੱਕ ਨਾ ਇਹ ਗਰਮ ਹੋ ਜਾਂਦਾ, ਇਹਨੂੰ ਹੱਥ ਨਹੀਂ ਲੱਗਦਾ ਦੁਪਹਿਰੇ।
ਹਾਂ, ਗਰਮ ਹੋ ਜਾਂਦਾ, ਸਹੀ ਗੱਲ ਹੈ, ਵੱਢਣਾ ਪੈਂਦਾ, ਤਾਰਾਂ ਵੱਢਣੀਆਂ ਪੈਂਦੀਆਂ।
ਸਾਰਾ ਹੀ ਕੰਮ ਪੂਰਾ ਹਾਰਡ ਆ।
ਇੱਧਰ ਬਾਈ ਜਿਹੜੇ ਮਿਹਨਤੀ ਬੰਦੇ ਹੁੰਦੇ ਆ ਬਈ ਉਹਨਾਂ ਦੀ ਸਪੋਰਟ ਕਰਿਆ ਕਰੋ ਤੇ ਉਹਨਾਂ ਦੇ ਨਾਲ ਪਿਆਰ ਨਾਲ ਰਿਹਾ ਕਰੋ ਤੇ ਇੱਜ਼ਤ ਕਰਨੀ ਚਾਹੀਦੀ ਹਰ ਇੱਕ ਬੰਦੇ ਦੀ, ਪਿਆਰ ਨਾਲ ਹੀ ਰਹਿਣਾ।
ਬਿਲਕੁਲ ਬਿਲਕੁਲ ਬਾਈ। ਕਈ ਹੁਣ ਇੱਥੇ ਸਾਡੇ ਨਾਲ ਗਰਮ ਹੋ ਜਾਂਦੇ, ਟਰੈਕਟਰ ਦੇਣ ਪਿੱਛੇ ਗਰਮ ਹੋ ਜਾਂਦੇ। ਹੁਣ ਸਾਡਾ ਕੀ ਕਸੂਰ ਆ? ਐਡੇ ਐਡੇ ਭਾਰੇ ਹੁਣ ਟਰੈਕਟਰ ਤੋਂ ਬਿਨਾਂ ਲਿਜਾਈਏ ਵੀ ਕਿਵੇਂ, ਹਨਾ?
ਸਹੀ ਗੱਲ ਹੈ, ਸਹੀ ਗੱਲ ਹੈ। ਨਹੀਂ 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 ਲਿਜਾਏ ਜਾਂਦੇ ਬਈ ਯਾਰ।
ਆਹ ਗੱਲ ਹੁੰਦੀ ਆ।
ਚੱਲ ਆਹ ਦੇਖਿਓ ਕਿਵੇਂ ਜਾਂਦਾ ਫਿਰ।
ਕਲਮਾ ਨਾ ਦੂਜੇ ਪਾਸੇ ਨਹੀਂ ਕਰ ਲਾ, ਕਰ ਲਾ ਕਲਮਾ ਇੱਕ ਲੰਮੇ ਲੋਟ ਕਰ ਲਾ। ਐ ਕਰ ਇਧਰ ਨੂੰ। ਹਾਂ, ਹੋਰ ਰੇੜ ਦਾ ਕਹਿੰਦਾ ਮੈਂ ਘੁਮਾ ਕੇ ਰੇੜ ਨੂੰ ਫਿਰਦਾ, ਤੈਨੂੰ ਨਹੀਂ ਪਤਾ ਕੀ ਕਰਨਾ।
ਲਓ ਬਈ ਵੇਖਿਓ ਜਾਂਦਾ ਹੁਣ। ਨਹੀਂ, ਇਹ ਛੇਤੀ ਟੁੱਟਦਾ ਤਾਂ ਨਹੀਂ ਇਹ। ਇਹ ਉਹ ਵਾਹ ਅੱਲਾ ਹੈ ਬਾਈ, ਜਮਾਂ ਉੱਤੇ ਲਿਜਾ ਸਿੱਟਿਆ ਬਾਈਆਂ ਨੇ।
ਓ ਵੈਰੀ ਗੁੱਡ।
ਨਿੱਤ ਦਾ ਕੰਮ ਆ ਬਾਈਆਂ ਦਾ।
ਨਹੀਂ ਖੜਾ ਨਹੀਂ ਨਾ।
ਇੱਥੇ ਤਾਂ ਨਹੀਂ ਸਾਹ ਜਿਹੇ ਵਾਲੇ ਦੀ ਲੋੜ।
ਨਹੀਂ, ਇੱਥੇ ਨੀ ਲਾਉਣੀ, ਉਹ ਮਗਰ ਲਾਵਾਂਗੇ, ਜੱਗ ਤੇ ਲਾਵਾਂਗੇ। ਉਹ ਲੱਗ ਗਈ ਨਾ ਨੇੜੇ ਨੂੰ।
ਇਹ ਕੋਲ ਆ ਗਈ ਹੈ, ਕੋਈ ਚੱਕਰ ਤਾਂ ਨਹੀਂ?
ਉਹ ਕੋਈ ਚੱਕਰ ਨਹੀਂ।
ਹਾਂ
ਨਹੀਂ, ਉਹ ਤੇ ਜੱਗ ਤੇ ਲਾਵਾਂਗੇ।
ਜੀ।
ਤੇ ਤਿੰਨ ਲੇਬਰਾਂ ਭੱਜ ਗਈਆਂ ਇੱਥੋਂ ਆਲਰੇਡੀ ਪਹਿਲਾਂ, ਤਿੰਨ ਲੇਬਰਾਂ ਭੱਜ ਗਈਆਂ ਵੀ ਕੰਮ ਹਾਰਡ ਕਰਕੇ ਮੰਨ ਲਾ ਵੱਡੀਆਂ ਪਾਈਪਾਂ ਨਹੀਂ ਲੋਟ ਹੁੰਦਾ।
ਅੱਛਾ, ਤਿੰਨ ਲੇਬਰਾਂ ਭੱਜ ਗਈਆਂ। ਅੱਛਾ, ਹਾਂ ਹਾਂ ਹਾਂ,
ਹੁਣ ਇਹਦੇ ਕਨੈਕਸ਼ਨ ਜੋੜਨ ਵਾਲੇ ਆ, ਠੀਕ ਆ, ਨੱਕੇ ਸਾਰੇ ਲਾਉਣ ਵਾਲੇ ਆ, ਏਆਰ ਆਰੀਆਂ ਸਾਰੀਆਂ ਲਾਉਣ ਵਾਲੀਆਂ, ਪੰਪ ਸਟੈਂਡ ਸਾਰੇ ਲਾਉਣ ਵਾਲੇ ਆ, ਗੇਟ ਵਾਲ ਸਾਰੇ ਲਾਉਣ ਵਾਲੇ ਆ।
ਠੀਕ ਹੈ, ਠੀਕ ਹੈ,
ਇਹ ਹੁਣ ਮਹਿਕਮੇ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਆ।
ਠੀਕ ਆ,
ਨੱਬੇ ਪਰਸੈਂਟ ਛੱਡ ਇੱਕ ਸੌ ਦਸ ਪਰਸੈਂਟ ਹੁਣੇ ਲਾਈਨ ਚਲਾ ਕੇ ਦੇਵਾਂਗੇ, ਨਹੀਂ ਤਾਂ ਇੱਕ ਸਾਲ ਤੋਂ ਕੰਮ ਹੀ ਵੀਰਿਆ ਪਿਆ ਵਾ, ਇੱਕ ਸਾਲ ਤੋਂ।
ਠੀਕ ਆ। ਹਾਂ ਹਾਂ ਵੀਰੇ ਪਿਆ।
ਠੀਕ ਹੈ, ਠੀਕ ਹੈ।
ਹਾਂਜੀ।
ਲਓ ਵੀ ਬਾਈ ਕਹਿੰਦਾ ਵੀ ਇੱਕ ਨੰਬਰ ਆਪਣਾ ਕੰਮ ਆ ਤੇ ਤਿੰਨ ਲੇਬਰਾਂ ਅੱਗੇ ਭੱਜ ਗਈਆਂ ਤੇ ਹੁਣ ਬਾਈ ਹੁਣਾਂ ਦਾ ਕੰਮ ਬਾਈ ਇੱਕ ਸੌ ਇੱਕ ਪਰਸੈਂਟ ਬਾਈ ਕਹਿੰਦਾ ਸੈੱਟ ਆ ਤੇ ਬਾਕੀ ਬਾਈ ਸਾਰੀ ਲਾਈਨ ਚਲਾਉਣੀ ਆ।
ਨਾ ਵੀ ਲਵਾਂ।
ਤੇ ਨਿਰਾ ਲੱਗਦਾ ਸਾਈਡ ਤੇ।
ਹਾਂ, ਬਰੋਬਰ ਦਾ।
ਠੀਕ ਹੈ, ਠੀਕ ਹੈ।
ਲਿਆ ਗੋਪੀ ਯਾਰ ਬੱਜਰੀ ਚੱਕ ਕੇ।
ਲਓ ਵੀ ਆ ਨਿਰਾ ਸੀਮੈਂਟ ਇਦਾਂ ਲੱਗੀ ਜਾਂਦਾ, ਸਾਈਡਾਂ ਤੇ ਪਊਗੀ ਬੱਜਰੀ ਤੇ ਉੱਪਰ ਲੱਗੂਗਾ ਜਿਹੜਾ ਅੱਜ ਆਪਾਂ ਉਹ ਲੈ ਕੇ ਆਂਦਾ ਨੱਕਾ, ਇਹ ਲੱਗੂਗਾ।
ਕੱਚਾ ਨਾ ਨਹੀਂ ਘਟਦਾ। ਆਹ ਹੀ ਭਰ ਕੇ ਫੜਾ ਦੇ ਬਾਲਟੀ ਜੀ, ਬਾਲਟੀ ਭਰ ਕੇ ਫੜਾ ਦੇ ਥੱਲੇ। ਉਹ ਜਾ ਯਾਰ, ਬੱਜਰੀ ਦੀ ਹੈ ਨਾ
ਮਾੜੀ ਕਿ ਸਾਡੀ ਹੋਰ ਬਣਾ ਦੇ, ਮਾੜੀ ਕਿ ਸਾਡੀ ਹੋਰ।
ਹਾਂਜੀ, ਠੀਕ ਆ, ਠੀਕ ਆ, ਹਾਂ
ਇਹ ਮੈਂ ਲਾਇਆ, ਇਹ ਗਲਤ ਲਾਇਆ ਵਾ, ਬਾਕੀ ਸਾਰੇ ਸਹੀ ਲੱਗੇ ਆ ਜੀ। ਠੀਕ ਹੈ ਜੀ।
ਠੀਕ ਆ, ਠੀਕ ਆ। ਇਹ ਹੁਣ ਰਿਕਾਰਡ ਹੋਈ ਜਾਂਦਾ ਹਨਾ ਵੀ ਕਹਿੰਦੇ ਬੰਦਾ ਭੱਜ ਨਹੀਂ ਸਕਦਾ, ਕਹਿੰਦਾ ਵੀ ਵਧੀਆ ਲਾਇਆ ਨੱਕਾ।
ਹਾਂਜੀ,
ਠੀਕ ਆ, ਹਾਂ ਜੇ ਮਾੜਾ ਮੋਟਾ ਵੀ ਗਲਤੀ ਹੋਈ ਤਾਂ ਵੇਲੋ ਬਾਈ ਤੁਸੀਂ ਦੇਖ ਲਿਓ ਹੁਣ।
ਬਹੁਤ ਵਧੀਆ ਨੱਕਾ ਲੱਗਾ ਬਾਈ ਜੀ, ਤੇ ਨੱਕਾ ਜਮਾ ਸਹੀ ਆ।
ਹਾਂ
ਸਾਲ ਹੀ ਇਹਨਾਂ ਲਾਈ ਨਹੀਂ, ਸਾਲ ਹੀ ਉਹ ਲੱਗੀ ਆ।
ਹਾਂ ਠੀਕ ਆ,
ਠੀਕ ਆ ਜੀ। ਪਾਣੀ ਆਊਗਾ ਚ ਮਿਲਣਾ ਅਗਲੇ ਸਾਲ, ਕਿਉਂਕਿ ਕਨੈਕਸ਼ਨ ਜੁੜੇ ਨੇ।
ਅਗਲੇ ਸਾਲ
ਠੀਕ ਹੈ ਬਾਈ ਜੀ।
ਚੱਲ ਕੇਰਾ ਨੱਕੇ ਦਾ ਲਾਗੇ ਨਾ।
ਲੇਬਰ ਗਈ ਆ ਭੱਜ ਤੇ ਅਸੀਂ ਇੱਥੇ ਆ ਗਏ ਆ।
ਹਾਂ ਇਹ ਨਵੀਂ ਲੇਬਰ ਆਈ ਆ, ਹੁਣ ਤੁਸੀਂ ਤਾਂ ਨਹੀਂ ਭੱਜਦੇ?
ਅਸੀਂ ਨਹੀਂ ਭੱਜਦੇ।
ਠੀਕ ਹੈ, ਠੀਕ ਹੈ। ਲਓ ਬਈ ਬਾਈਆਂ ਨੇ ਉਹ ਸਾਹ ਰਗ ਜੀ ਬਈ ਉੱਥੇ ਲਾਤੀ, ਉਹਨੂੰ ਕੀ ਕਹਿੰਦੇ ਆ, ਹਵਾ ਵਾਲੀ
ਇਹ ਯਾਰ,
ਏਅਰ ਹਵਾ ਵਾਲੀ। ਤੇ ਇਹ ਕਹਿੰਦੇ ਇੱਥੇ ਲੋੜ ਨਹੀਂ, ਇੱਕ ਉੱਥੇ ਪਿੱਛੇ ਲੱਗ ਜਾਣੀ ਆ।
ਉਹ ਪਿੱਛੇ ਲੱਗੂਗੀ ਆਪੇ।
ਤੇ ਬਾਈ ਕਹਿੰਦੇ ਕੋਈ ਚੱਕਰ ਨਹੀਂ ਹੈਗਾ। ਮੈਂ ਕਿਹਾ ਬਈ ਠੀਕ ਆ ਬਾਈ,
ਬਸ ਨੱਕੇ ਨੁੱਕੇ ਲਾ ਕੇ ਨਾ ਤੇ ਮੋਗਾ ਜੋੜਦੇ ਆ।
ਠੀਕ ਆ,
ਉਹ ਤਾਂ ਐਵੇਂ ਮੁੰਡਾ ਮਜ਼ਾਕ ਕਰੀ ਜਾਂਦਾ ਤੁਹਾਨੂੰ।
ਠੀਕ ਆ।
ਨੱਕੇ ਨੂੰ, ਹਾਂ, ਨੱਕੇ ਨੁੱਕੇ ਲਾ ਕੇ ਨਾ ਇਹ ਤੇ ਮੇਰੇ ਹਿਸਾਬ ਨਾਲ ਵੀ ਇੱਕ ਤਰੀਕ ਤੋਂ ਬਾਅਦ ਆਪਾਂ ਮੋਗਾ ਚਾਲੂ ਕਰਾਂਗੇ।
ਹਾਂ ਹਾਂ ਉਹ ਤਾਂ ਬਾਈ ਐਵੇਂ ਚੌੜ ਕਰਦੇ ਸੀ। ਠੀਕ ਹੈ, ਠੀਕ ਹੈ ਬਾਈ,
ਇਸੇ ਮਹੀਨੇ ਦੇ ਵਿੱਚ ਆਪਣਾ ਕੰਮ ਨਿਬੜ ਜੂਗਾ ਤੇ ਇੱਕ ਤਰੀਕ ਤੱਕ ਮੋਗਾ ਚੱਲ ਜੂਗਾ।
ਠੀਕ ਆ। ਲੋ ਕੁਛ ਬੋਲਿਆ ਉਹ ਤਾਂ ਬਾਈ ਐ ਮਜ਼ਾਕ ਚ, ਸੀਰੀਅਸ ਨਾ ਲਿਆ ਜੋ। ਉਹ ਕਹਿੰਦਾ ਬਾਈ ਮੈਂ ਕਦੇ ਬੋਲਿਆ ਨਹੀਂ, ਚੱਲ ਬੋਲਣਾ। ਮੈਂ ਕਿਹਾ ਜਿਹੜਾ ਕੁਛ ਆਉਂਦਾ ਬੋਲ ਦੇ। ਠੀਕ ਆ, ਹਾਂ ਠੀਕ ਆ।
ਹਾਂਜੀ ਬਾਈ ਜੀ, ਠੀਕ ਹੈ ਜੀ।
ਬੰਦੇ ਖੁਸ਼ ਚਾਹੀਦੇ ਆ, ਬਸ ਗੱਲ ਖਤਮ ਆ।
ਵੱਧ ਤੋਂ ਵੱਧ ਇਹਨੂੰ ਫੋਲੋ ਕਰ ਦਿਓ, ਲਾਇਕ ਕਰ ਦਿਓ, ਕਮੈਂਟ ਕਰ ਦਿਓ,
ਹਾਂ ਫੋਲੋ ਕਰ ਦਿਓ ਬਸ ਬਸ, ਠੀਕ ਆ।
ਕਰਦਾ ਬਸ
ਸ਼ੇਅਰ ਕਰ ਦਿਓ।
ਲਓ ਜੀ ਆ ਇਹ ਬਾਈ ਕਹਿੰਦਾ ਵੀ ਅਸੀਂ ਆਪ ਲੈ ਕੇ ਆਏ ਆ ਤੇ ਇਹ ਬਾਈ ਕਹਿੰਦਾ ਥੋੜਾ ਹੌਲਾ, ਜਿਹੜੇ ਦੂਜੇ ਨੱਕੇ ਆ ਸਰਕਾਰੀ ਉਹ ਥੋੜੇ ਜਿਹੇ ਹੈਵੀ ਆ।
ਥੋੜੇ ਹੈਵੀ ਆ।
ਹਾਂ
ਇਹਦਾ ਵਜਨ ਮਸਾਂ ਤੀਹ ਬੱਤੀ ਕਿਲੋ ਹੋਣਾ, ਉਹਨਾਂ ਦਾ ਪੰਤਾਲੀ ਤੋਂ ਛਿਆਲੀ ਕਿਲੋ ਵਜਨ ਆ ਜਿਹੜੇ ਸਰਕਾਰੀ ਆ।
ਹਾਂ ਉਹਦਾ ਬਾਈ ਕਹਿੰਦਾ ਜ਼ਿਆਦਾ ਸਰਕਾਰੀ। ਠੀਕ ਹੈ, ਠੀਕ ਹੈ। ਲੈ ਕੇ ਉੱਥੋਂ ਹੀ ਆਏ ਆ ਜਿੱਥੋਂ ਉਹ ਲੈ ਕੇ ਆਏ, ਪਰ ਸਾਨੂੰ ਅੱਜ ਉਹਨਾਂ ਨੇ ਆਹ ਦੇ ਤੇ, ਜ਼ਿਆਦਾ ਆਪਾਂ ਨੂੰ ਨੌਲੇਜ ਨਹੀਂ ਹੈਗੀ ਜ਼ਿਆਦਾ ਤਾਂ ਕਰਕੇ।
ਮਾੜਾ ਦੇ, ਮਾੜਾ ਦਿੱਤਾ, ਮਾੜਾ ਹੌਲਾ ਦਿੱਤਾ, ਹੁੰਦਾ ਇਹਨੂੰ ਕੁਛ ਨਹੀਂ, ਹੌਲਾ ਦੇ ਹੁੰਦਾ ਕੁਛ ਨਹੀਂ, ਹੌਲਾ ਦੇ।
ਤੇ ਬਾਈ ਕਹਿੰਦਾ ਹਲਕਾ ਹੁੰਦਾ ਤਾਂ ਕੁਛ ਨਹੀਂ ਵੈਸੇ, ਤੇ ਬਾਕੀ ਉਹ ਕੁਆਲਿਟੀ ਥੋੜੀ ਜਿਹੀ ਲੋ ਆ। ਅਸੀਂ ਗਏ ਤਾਂ ਤਿੰਨ ਚਾਰ ਜਣੇ ਸੀ, ਪਰ ਹੁਣ ਆਪਾਂ ਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ। ਤੇ ਬਾਈ ਰੋਜ਼ ਲਾਉਂਦੇ ਆ, ਇਹਨਾਂ ਨੂੰ ਪਤਾ ਵੀ ਉਹ ਹੈਵੀ ਆ ਤੇ ਆਹ ਹੈਗਾ, ਕਿਉਂਕਿ ਆਪਣਾ ਬਈ ਨੱਕਾ ਹੈ ਨਹੀਂਗਾ, ਆਪਣਾ ਨੱਕਾ ਉਹ ਉੱਥੇ ਆ ਸਾਹਮਣੇ, ਆਪਣੇ ਸਾਹਮਣੇ ਤਾਏ ਦੇ ਵਾਹਣ ਕੋਲੇ, ਉਹ ਸਾਹਮਣੇ। ਆਪਾਂ ਨੂੰ ਜਿਹੜੀ ਜ਼ਮੀਨ ਮਿਲੀ ਉਹ ਬਿਨਾਂ ਨੱਕੇ ਤੋਂ, ਤੇ ਆਪਾਂ ਪ੍ਰਾਈਵੇਟ ਆਪਦੇ ਖਰਚੇ ਤੇ ਵੀ ਲਾਉਣ ਲੱਗੇ ਆ। ਘੱਟੋ ਘੱਟ ਮੇਰਾ ਦਸ ਹਜ਼ਾਰ ਰੁਪਈਆ ਇੱਥੇ ਲੱਗ ਜਾਣਾ, ਤੇ ਦਸ ਹਜ਼ਾਰ ਰੁਪਈਆ ਚਾਹ ਨੱਕਾ ਪੈਣਾ ਬਈ ਆਪਾਂ ਨੂੰ।
ਲੱਗ ਜਾਣਾ ਦਸ ਹਜ਼ਾਰ ਆਰਾਮ ਨਾਲ ਲੱਗ ਜਾਣਾ,
ਤੇ ਉਹ ਬਾਕੀ ਸਾਰੇ ਸਰਕਾਰੀ ਆ, ਕਿਉਂਕਿ ਆਪਣਾ ਨੱਕਾ ਉੱਧਰ ਆ ਤੇ ਆਪਣੀ ਜਿਹੜੀ ਜ਼ਮੀਨ ਆ ਉਹ ਬਿਨਾਂ ਨੱਕੇ ਤੋਂ ਆਪਾਂ ਨੂੰ ਇੱਧਰ ਮਿਲੀ ਆ।
ਲੱਗ ਜਾਣਾ ਦਸ। ਹੈਲੋ, ਇੱਧਰ ਮੇਰਾ ਚੌਵੀ ਘੰਟੇ ਚੱਲਦਾ ਯਾਰ ਬਾਪੂ।
ਤੇ ਉਧਰ ਨੱਕਾ ਤੇ ਉੱਥੋਂ ਮੇਰਾ ਖਾਲਾ ਬਹੁਤ ਪਾਉਣਾ ਪੈਂਦਾ, ਤਾਂ ਕਰਕੇ ਆਪਾਂ ਨੂੰ ਉੱਧਰੋਂ ਪਾਣੀ ਨਹੀਂ ਲੱਗਦਾ।
ਆਥਣੇ ਦਾ ਬੜਾ ਬੰਦ ਹੋਵੇ ਕੱਲ ਨਾ।
ਫਿਰ ਆਪਾਂ ਆਪਦਾ ਨੱਕਾ ਲਵਾਇਆ ਬਈ, ਤੇ ਰੁਪਈਆ ਦਸ ਹਜ਼ਾਰ ਮੇਰਾ ਪੂਰਾ ਲੱਗ ਜਾਣਾ
ਤੇ ਆ ਹੁਣ ਦੱਸ ਕੀ ਰਿਪੋਰਟ ਆਂਦੇ, ਉਹ ਪੁੱਛਦੇ ਸੀਗੇ ਫੀਸ
ਹਜੇ ਤੇ ਖੇਲ ਖੂਲ ਬਣਾਉਣੀ, ਉਹ ਵੱਖਰੇ ਪੈਸੇ ਲੱਗ ਜਾਣੇ ਆ।
ਉਹ ਤਾਂ ਕਹਿੰਦੇ ਵੀ
ਲਓ ਜੀ, ਨੱਕਾ ਫਿੱਟ ਹੋ ਗਿਆ, ਬਸ ਸਾਈਡ ਤੇ ਬਜਰੀ ਰਹਿ ਗਈ।
ਮੈਂ ਕਰਦਾ, ਰੁਕ ਜਾ, ਨੰਬਰ ਉਹ ਤੋਂ ਲੈਣਾ, ਮੇਰੇ ਕੋਲ ਕਿਹੜਾ ਹੁੰਦਾ, ਤੈਨੂੰ ਪਤਾ ਗਾਹ ਹੋਇਆ।
ਤਸੱਲੀ ਨਾਲ ਲਾ ਦੇ ਮੇਰਾ ਵੀਰ।
ਚੁਰੰਜਾ ਨੰਬਰ ਲੱਭ ਤੂੰ, ਚੁਰੰਜਾ ਨੰਬਰ ਲੱਭ, ਮੈਂ ਨੰਬਰ ਲੱਭ।
ਲਓ ਲਓ, ਕੰਮ ਕੰਪਲੀਟ ਹੋ ਗਿਆ ਬਈ। ਨੱਕਾ ਲਾਤਾ ਬਾਈਆਂ ਨੇ। ਧੰਨਵਾਦ ਬਾਈ ਬਹੁਤ ਬਹੁਤ ਤੁਹਾਡਾ।
ਤੁਹਾਡਾ ਹੀ ਬਾਈ ਜੀ ਬਹੁਤ ਧੰਨਵਾਦ।
ਹਾਂ।
ਨਵੇੜ ਦਾ ਕੰਮ ਭਰਾਵਾ ਤੇਰਾ, ਅੱਧੇ ਕੇ ਬੰਦੇ ਗੁੱਸੇ ਹੋਏ ਸਾਡੇ ਉੱਤੇ।
ਲਓ ਬਈ, ਨਵੇੜ ਤਾਂ। ਹਾਂ, ਚੱਲ ਕੋਈ ਨਹੀਂ,
ਉਹੀ ਹੁੰਦਾ ਰਿਹਾ, ਚੱਲ ਕੋਈ ਨਹੀਂ।
ਐਦਾਂ ਹੀ ਆ, ਮਾੜਾ ਮੋਟਾ ਚੱਲਦਾ ਹੀ ਰਹਿੰਦਾ। ਤੇ ਬਾਕੀ ਧੰਨਵਾਦ ਬਾਈ। ਸ਼ਾਮ ਹੋ ਗਈ ਹੈ ਤੇ ਹੁਣ ਬਾਈਆਂ ਦਾ ਸਮਾਪਤੀ। ਹੁਣ ਕੱਲ ਨੂੰ ਆਉਂਗੇ?
ਕੱਲ ਨੂੰ ਵੀਰੇ, ਕੱਲ ਨੂੰ ਅੱਠ ਸਾਢੇ ਅੱਠ ਵਜੇ।
ਠੀਕ ਹੈ।
ਤੇ ਆ ਭਰਾ ਬਣ ਕੇ ਟਰਾਲੀ ਇਹ ਪੰਪ।
ਹਾਂ, ਇਹ ਮੈਂ ਛੱਡਿਆ ਉਹਨਾਂ, ਮੈਂ ਟਰੈਕਟਰ ਹੀ ਲੈਣ ਚੱਲਿਆ, ਪੰਪ ਤੇ ਛੱਡਿਆ ਉਹਨਾਂ।
ਹਾਂ, ਪੰਪ।